ਰਾਜਵੀਰ ਜਵੰਦਾ ਦੀ ਹਾਲਤ ਹਲੇ ਵੀ ਨਾਜ਼ੁਕ ਬਣੀ ਹੋਈ ਹੈ। ਦਰਅਸਲ ਕੱਲ੍ਹ ਤੋਂ ਹੀ ਫੋਰਟਿਸ ਹਸਪਤਾਲ ਦੇ ਵਿੱਚ ਵੈਂਟੀਲੇਟਰ ਤੇ ਨੇ ਜਵੰਦਾ। ਬੱਦੀ ਦੇ ਵਿੱਚ ਬਾਈਕ ਚਲਾਉਂਦੇ ਚਲਾਉਂਦੇ ਸਮੇਂ ਦਰਅਸਲ ਇਹ ਦਰਦਨਾਕ ਹਾਦਸਾ ਵਾਪਰਿਆ, ਜਦੋਂ ਕਿ ਸਾਨ੍ਹਾਂ ਦੇ ਨਾਲ ਟੱਕਰ ਤੋਂ ਬਾਅਦ ਬਲੈਰੋ ਦੇ ਵਿੱਚ ਬਾਈਕ ਜਾ ਵੱਜੀ ਸੀ। ਫੋਰਟਿਸ ਨੇ ਮੈਡੀਕਲ ਬੁਲੇਟਿਨ ਵੀ ਰਾਤ ਵੇਲੇ ਜਾਰੀ ਕੀਤਾ, ਜਿਸ ਦੇ ਵਿੱਚ ਕਿਹਾ ਗਿਆ ਕਿ ਸਿਰ ਤੇ ਰੀੜ੍ਹ ਦੀ ਹੱਡੀ ਦੇ ਵਿੱਚ ਗੰਭੀਰ ਸੱਟਾਂ ਲੱਗੀਆਂ ਨੇ। ਫੋਰਟਿਸ ਦੇ ਵਿੱਚ ਲਿਆਉਣ ਤੋਂ ਪਹਿਲਾਂ ਉਹਨਾਂ ਨੂੰ ਹਾਰਟ ਅਟੈਕ ਵੀ ਆਇਆ ਸੀ। ਐਮਰਜੈਂਸੀ ਅਤੇ ਨਿਊਰੋ ਸਰਜਨ ਲਗਾਤਾਰ ਉਹਨਾਂ ਦੀ ਨਿਗਰਾਨੀ ਕਰ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਕੰਗਣੀ ਗਾਣੇ ਤੋਂ ਦਰਅਸਲ ਰਾਜਵੀਰ ਜਵੰਦਾ ਮਸ਼ਹੂਰ ਹੋਏ। ਇੱਕ ਇੱਕ ਕਰਕੇ ਉਸ ਤੋਂ ਬਾਅਦ ਚ ਕਈ ਸੁਪਰ ਹਿੱਟ ਗਾਣੇ ਉਹਨਾਂ ਦੇ ਵੱਲ ਦਿੱਤੇ ਗਏ। ਉਹਨਾਂ ਗਾਣਿਆਂ ਦੇ ਜ਼ਰੀਏ ਰਾਜਵੀਰ ਜਵੰਦਾ ਨੇ ਲੋਕਾਂ ਦੇ ਦਿਲਾਂ ਦੇ ਵਿੱਚ ਜਗ੍ਹਾ ਬਣਾਈ। ਫਿਲਮਾਂ ਵੀ ਕਰ ਚੁੱਕੇ ਨੇ। ਮੁੱਖ ਤੌਰ ਤੇ ਜੇਕਰ ਦੋ ਫਿਲਮਾਂ ਦੀ ਗੱਲ ਕੀਤੀ ਜਾਵੇ ਤਾਂ ਉਸ ਦੇ ਵਿੱਚ ਮਿੰਦੋ ਤਹਿਸੀਲਦਾਰਨੀ ਫਿਲਮ ਦੇ ਵਿੱਚ ਵੀ ਰਾਜਵੀਰ ਜਵੰਦਾ ਨੇ ਆਮ ਕੰਮ ਕੀਤਾ। ਉੱਥੇ ਸਾਲ ਦੋ ਹਜ਼ਾਰ ਅਠਾਰਾਂ ਦੇ ਵਿੱਚ ਫਿਲਮ ਆਈ ਸੀ ਸੂਬੇਦਾਰ ਜੋਗਿੰਦਰ ਸਿੰਘ, ਉਸ ਦੇ ਵਿੱਚ ਵੀ ਉਹਨਾਂ ਦੇ ਵੱਲੋਂ ਆਪਣਾ ਕਿਰਦਾਰ ਨਿਭਾਇਆ ਗਿਆ ਸੀ। ਵੱਡੇ ਕਲਾਕਾਰ ਨੇ, ਪੰਜਾਬੀ ਸੰਗੀਤ ਦੇ ਜਗਤ ਨਾਲ ਜੁੜਿਆ ਹੋਇਆ ਵੱਡਾ ਨਾਮ ਹੈ ਰਾਜਵੀਰ ਜਵੰਦਾ। ਤਾਂ ਕੱਲ੍ਹ ਇਹ ਅਜਿਹੀ ਖਬਰ ਸਾਹਮਣੇ ਆਉਂਦੀ ਹੈ ਕਿ ਉਹਨਾਂ ਦਾ ਐਕਸੀਡੈਂਟ ਹੁੰਦਾ ਹੈ, ਦਰਦਨਾਕ ਹਾਦਸੇ ਦੇ ਉਹ ਸ਼ਿਕਾਰ ਹੁੰਦੇ ਨੇ। ਉਸ ਤੋਂ ਬਾਅਦ ਚ ਮੋਹਾਲੀ ਦੇ ਫੋਰਟਿਸ ਹਸਪੀਟਲ ਦੇ ਵਿੱਚ ਉਹਨਾਂ ਨੂੰ ਦਾਖਲ ਕਰਵਾਇਆ ਗਿਆ। ਫੋਰਟਿਸ ਹਸਪਤਾਲ ਜਾ ਕੇ ਕਈ ਕਲਾਕਾਰਾਂ ਤੇ ਸਿਆਸਤਦਾਨਾਂ ਨੇ ਵੀ ਉਹਨਾਂ ਦਾ ਹਾਲ ਜਾਣਿਆ। ਸਭ ਨੇ ਹਾਲਤ ਤੇ ਚਿੰਤਾ ਜਤਾਈ ਹੈ ਤੇ ਅਰਦਾਸ ਕੀਤੀ ਹੈ ਕਿ ਰਾਜਵੀਰ ਜਲਦ ਠੀਕ ਹੋਣ, ਕਿਉਂਕਿ ਕੱਲ੍ਹ ਜਦੋਂ ਹਾਦਸੇ ਦਾ ਸ਼ਿਕਾਰ ਹੋਏ ਉਸ ਜਗ੍ਹਾ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਦਰਅਸਲ ਆਪਣੇ ਸਾਥੀਆਂ ਦੇ ਨਾਲ ਬਾਈਕ ਰਾਈਡਿੰਗ ਕਰ ਰਹੇ ਸਨ। ਜਦੋਂ ਬੱਦੀ ਤੋਂ ਕਾਲਕਾ ਜਾ ਰਹੇ ਸਨ ਤਾਂ ਰਾਹ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਦੋ ਸਾਨ੍ਹ ਆਪਸ ਦੇ ਵਿੱਚ ਭਿੜਦੇ ਹੋਏ ਜੋ ਕਿ ਸੜਕ ਦੇ ਬਿਲਕੁਲ ਵਿਚਕਾਰ ਆ ਜਾਂਦੇ ਨੇ। ਇਸੇ ਦੌਰਾਨ ਹੀ ਉਹਨਾਂ ਸਾਨ੍ਹਾਂ ਦੀ ਚਪੇਟ ਦੇ ਵਿੱਚ ਆ ਗਏ ਰਾਜਵੀਰ ਜਵੰਦਾ। ਉਸ ਦੇ ਬਾਅਦ ਬਲੈਰੋ ਗੱਡੀ ਦੇ ਨਾਲ ਟੱਕਰ ਹੋ ਜਾਂਦੀ ਹੈ, ਬੁਰੀ ਤਰ੍ਹਾਂ ਡਿੱਗ ਜਾਂਦੇ ਨੇ, ਗੰਭੀਰ ਜ਼ਖਮੀ ਹੋਏ। ਉਸ ਦੇ ਬਾਅਦ ਉਹਨਾਂ ਨੂੰ ਪੰਚਕੁਲਾ ਦੇ ਹਸਪੀਟਲ ਦੇ ਵਿੱਚ ਵੀ ਦਾਖਲ ਕਰਵਾਇਆ ਗਿਆ। ਉੱਥੇ ਅੱਗੋਂ ਉਹਨਾਂ ਨੇ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ। ਤਾਂ ਉੱਥੇ ਲਗਾਤਾਰ ਉਹਨਾਂ ਦਾ ਇਲਾਜ ਚੱਲ ਰਿਹਾ, ਜੋ ਕਿ ਕੱਲ੍ਹ ਮੈਡੀਕਲ ਬੁਲੇਟਿਨ ਵੀ ਜਾਰੀ ਕੀਤਾ ਗਿਆ। ਉਸ ਦੇ ਮੁਤਾਬਿਕ ਸਿਰ ਤੇ ਰੀੜ੍ਹ ਦੀ ਹੱਡੀ ਦੇ ਵਿੱਚ ਗੰਭੀਰ ਸੱਟਾਂ ਲੱਗੀਆਂ ਨੇ। ਫੋਰਟਿਸ ਤੇ ਫੋਰਟਿਸ ਦੇ ਵਿੱਚ ਲਿਆਉਣ ਤੋਂ ਪਹਿਲਾਂ ਉਹਨਾਂ ਨੂੰ ਹਾਰਟ ਅਟੈਕ ਵੀ ਆਇਆ ਸੀ। ਆ ਤਾਂ ਸਿੱਧਾ ਰੁਖ ਕਰਦੇ ਹਾਂ ਮੋਹਾਲੀ ਦੇ ਫੋਰਟਿਸ ਹਸਪਤਾਲ ਦਾ, ਜਿੱਥੋਂ ਕਿ ਮੇਰੇ ਸਹਿਯੋਗੀ ਮਨੋਜ ਰਾਠੀ ਜੁੜ ਚੁੱਕੇ ਨੇ। ਆ ਮਨੋਜ, ਫਿਲਹਾਲ ਦੀ ਕੀ ਕੋਈ ਜਾਣਕਾਰੀ, ਜੋ ਜਾਣਕਾਰੀ ਰਾਜਵੀਰ ਜਵੰਦਾ ਦੀ ਸਿਹਤ ਨੂੰ ਲੈ ਕੇ ਕੋਈ ਤਾਜ਼ਾ ਅਪਡੇਟ ਸਾਹਮਣੇ ਆਇਆ ਹੋਵੇ ਜਾਂ ਕੋਈ ਤਾਜ਼ਾ ਮੈਡੀਕਲ ਬੁਲੇਟਿਨ ਜਾਰੀ ਕੀਤਾ ਗਿਆ ਹੋਵੇ?
ਦੇਖੋ ਪਰਮਿੰਦਰ, ਥੋੜੀ ਦੇਰ ਤੱਕ ਮੈਡੀਕਲ ਬੁਲੇਟਿਨ ਜਿਹੜਾ ਹੈਗਾ ਉਹ ਜਾਰੀ ਕੀਤਾ ਜਾਏਗਾ। ਫਿਲਹਾਲ ਅਸੀਂ ਫੋਰਟਿਸ ਹਸਪੀਟਲ ਦੇ ਵਿੱਚ ਮੌਜੂਦ ਹਾਂ। ਹਾਲਾਂਕਿ ਹੁਣ ਤੱਕ ਦੀ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ, ਕਿਉਂਕਿ ਪਹਿਲਾਂ ਵੀ ਅਸੀਂ ਜਿਹੜੀ ਜਾਣਕਾਰੀ ਗੱਲ ਕਰ ਰਹੇ ਸੀਗੇ ਕਿ ਚੌਵੀ ਘੰਟੇ ਬਹੁਤ ਹੀ ਅਹਿਮ ਨੇ, ਕਿਉਂਕਿ ਜਿਹੜੀ ਜਾਣਕਾਰੀ ਡਾਕਟਰਾਂ ਵੱਲੋਂ ਦਿੱਤੀ ਗਈ ਹੈ, ਇੱਕ ਤਾਂ ਹੈਡ ਇੰਜਰੀ ਤੇ ਇੱਕ ਸਪਾਈਨ ਇੰਜਰੀ, ਇਹ ਬਹੁਤ ਹੀ ਕਹਿ ਸਕਦੇ ਹਾਂ ਕ੍ਰਿਟੀਕਲ ਸਟੇਜ ਹੈ ਔਰ ਵੈਂਟੀਲੇਟਰ ਤੇ ਨੇ ਰਾਜਵੀਰ, ਕਿਉਂਕਿ ਕਿਉਂਕਿ ਇੱਕ ਹੈਡ ਇੰਜਰੀ ਦੇ ਨਾਲ ਨਾਲ ਜਿਹੜਾ ਕਹਿ ਸਕਦੇ ਹਾਂ ਕਿ ਸਪਾਈਨ ਇੰਜਰੀ ਹੋਈ ਹੈ, ਇਸ ਕਰਕੇ ਨਿਊਰੋ ਸਰਜਨ ਜਿੱਥੇ ਇਨਵੋਲਵ ਹੋਣ ਕਾਫੀ ਕ੍ਰਿਟੀਕਲ, ਕਿਉਂਕਿ ਜਿੱਦਾਂ ਹੁਣ ਜਾਣਕਾਰੀ ਸਾਹਮਣੇ ਦਿੱਤੀ ਜਾ ਰਹੀ ਹੈ ਕਿ ਐਮਰਜੈਂਸੀ ਦੇ ਵਿੱਚ ਐਡਮਿਟ ਨੇ ਔਰ ਨਿਊਰੋ ਸਰਜਨ ਜਿਹੜੇ ਨੇ ਉਹਨਾਂ ਦੀ ਨਿਗਰਾਨੀ ਦੇ ਵਿੱਚ ਹੁਣ ਰਾਜਵੀਰ ਨੇ, ਕਿਉਂਕਿ ਇਹਦੇ ਵਿੱਚ ਦੋ ਤਿੰਨ ਚੀਜ਼ਾਂ ਤੇ ਉਹਨਾਂ ਦਾ ਜਿਹੜਾ ਟ੍ਰੀਟਮੈਂਟ ਕੀਤਾ ਜਾ ਰਿਹਾ ਹੈ। ਪਹਿਲਾਂ ਤਾਂ ਜਿਹੜੀ ਹੈਡ ਇੰਜਰੀ ਹੋਈ ਹੈ, ਕਿਉਂਕਿ ਬਲੱਡ ਬਹੁਤ ਜਿਹੜਾ ਹੈਗਾ ਉਹ ਹੋਇਆ, ਦੂਜਾ ਸਪਾਈਨ ਇੰਜਰੀ ਹੋਈ ਹੈ। ਔਰ ਜਿਹੜੀ ਜਾਣਕਾਰੀ ਜਿਹੜੀ ਦਿੱਤੀ ਗਈ ਹੈ ਕਿ ਕੱਲ ਜਦ ਜਿਹੜੀ ਇਹ ਜਦ ਐਕਸੀਡੈਂਟ ਹੋਇਆ, ਕਿਉਂਕਿ ਬਹੁਤ ਹੀ ਕਹਿ ਸਕਦੇ ਹਾਂ ਕਿ ਜਿਹੜੇ ਹੁਣ ਤੱਕ ਦੀ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਬਹੁਤ ਤੇਜ਼ੀ ਨਾਲ ਜਦ ਟਕਰਾਏ ਉਹ ਤਾਂ ਅਚਾਨਕ ਬਹੁਤ ਬੁਰੀ ਤਰ੍ਹਾਂ ਡਿੱਗੇ ਸੀਗੇ, ਜਿਸ ਕਰਕੇ ਉਹਨਾਂ ਦੇ ਹੈਡ ਇੰਜਰੀ ਹੋਈ ਸੀ ਔਰ ਸਪਾਈਨ ਇੰਜਰੀ ਹੋਈ ਸੀ। ਔਰ ਉਸ ਤੋਂ ਬਾਅਦ ਜਦ ਉਹਨਾਂ ਨੂੰ ਪੰਚਕੂਲਾ ਹਸਪੀਟਲ ਲੈ ਕੇ ਗਏ, ਉਸ ਤੋਂ ਬਾਅਦ ਕਿਉਂਕਿ ਹਾਲਾਂਕਿ ਉਹਨਾਂ ਦੇ ਜਿਹੜੇ ਸਾਥੀ ਹੈ ਉਹ ਵੀ ਨਾਲ ਹੀ ਸੀਗੇ, ਮੌਜੂਦ ਸੀਗੇ, ਥੋੜੀ ਅੱਗੇ ਦੀ ਥੋੜੀ ਜਿਹੀ ਦੂਰੀ ਸੀਗੀ ਉਹਨਾਂ ਦੇ। ਔਰ ਹੁਣੇ ਹੀ ਉਹਨਾਂ ਵੱਲੋਂ ਬਾਈਕ ਲਿੱਤੀ ਗਈ ਸੀ B M W ਦੀ G ਤੇਰਾਂ ਸੌ, ਕਿਉਂਕਿ ਬਹੁਤ ਸਪੋਰਟਸ ਬਾਈਕ ਹੁੰਦੀ ਹੈ ਔਰ ਕੁਝ ਹੀ ਸੈਕਿੰਡਾਂ ਦੇ ਵਿੱਚ ਜਿਹੜੀ ਹੈ ਰੇਸ ਪੜਦੀ ਹੈ, ਤਾਂ ਕਾਫੀ ਕਹਿ ਸਕਦੇ ਹਾਂ ਕਿ ਇੰਨੀ ਤੇਜ਼ ਟੱਕਰ ਸੀ ਕਿ ਇੱਕਦਮ ਉਹ ਅਚਾਨਕ ਡਿੱਗਦੇ ਹੈ ਔਰ ਉਹਨਾਂ ਦੇ ਹੈਡ ਇੰਜਰੀ ਤੇ ਸਪਾਈਨ ਇੰਜਰੀ ਹੁੰਦੀ ਹੈ, ਜਿਸ ਕਰਕੇ ਉਹਨਾਂ ਦੀ ਕਾਫੀ ਕ੍ਰਿਟੀਕਲ ਕੰਡੀਸ਼ਨ ਕੱਲ ਸੀਗੀ। ਔਰ ਉਸ ਤੋਂ ਬਾਅਦ ਜਦ ਹਸਪੀਟਲਸ ਉਹਨਾਂ ਨੂੰ ਲੈ ਕੇ ਜਾਇਆ ਗਿਆ ਤਾਂ ਨਾਲ ਦੇ ਨਾਲ ਹੀ ਉਹਨਾਂ ਨੂੰ ਐਡਮਿਟ ਕਰ ਦਿੱਤਾ ਗਿਆ ਸੀਗਾ। ਦੇਖੋ, ਡਾਕਟਰਸ ਵੱਲੋਂ ਜਿਹੜਾ ਬੁਲੇਟਿਨ ਵੀ ਜਾਰੀ ਕੀਤਾ ਗਿਆ ਜਾਂ ਜਿਹੜੀ ਜਾਣਕਾਰੀ ਅਸੀਂ ਲੈਣ ਦੀ ਕੋਸ਼ਿਸ਼ ਕੀਤੀ ਅੰਦਰੋਂ ਕਿ ਕ੍ਰਿਟੀਕਲ ਕੰਡੀਸ਼ਨ ਕਰਕੇ ਉਹਨਾਂ ਨੂੰ ਚੌਵੀ ਘੰਟੇ ਦੇ ਅੰਦਰ ਅੰਦਰ ਜਿਹੜੀ ਨਿਊਰੋ ਸਰਜਨ ਦੀ ਜਿਹੜੀ ਆਬਜ਼ਰਵੇਸ਼ਨ ਦੇ ਵਿੱਚ ਰੱਖਾ ਗਿਆ। ਨਿਊਰੋ ਸਰਜਨ ਦੀ ਆਬਜ਼ਰਵੇਸ਼ਨ ਦਾ ਰੱਖਣ ਦਾ ਮਤਲਬ ਇਹੀ ਹੁੰਦਾ ਹੈ, ਵੈਂਟੀਲੇਟਰ ਤੇ ਰੱਖਣ ਦਾ ਮਤਲਬ ਇਹੀ ਹੁੰਦਾ ਹੈ ਪਰਮਿੰਦਰ, ਅਸੀਂ ਕਹਿ ਸਕਦੇ ਹਾਂ ਕਿ ਕ੍ਰਿਟੀਕਲ ਕੰਡੀਸ਼ਨ ਹੈ ਔਰ ਚੌਵੀ ਘੰਟੇ ਦੀ ਆਬਜ਼ਰਵੇਸ਼ਨ ਇਹ ਰੱਖੀ ਗਈ ਹੈ ਕਿ ਕਿਸ ਤਰ੍ਹਾਂ ਦੀ ਇੰਪਰੂਵਮੈਂਟ ਹੋ ਰਹੀ ਹੈ, ਕਿਸ ਤਰ੍ਹਾਂ ਦੀ ਜਿਹੜੀ ਹੈਗੀ ਇੰਪਰੂਵਮੈਂਟ ਹੁੰਦੀ ਜਿਹੜੀ ਉਹ ਕੀਤੀ ਜਾ ਰਹੀ, ਕਿਉਂਕਿ ਹਜੇ ਤੱਕ ਫਿਲਹਾਲ ਅਸੀਂ ਕਹਿ ਸਕਦੇ ਹਾਂ ਸਾਰੇ ਅਰਦਾਸਾਂ ਕਰ ਰਹੇ ਹਾਂ ਕਿ ਰਾਜਵੀਰ ਜਲਦ ਤੋਂ ਜਲਦ ਠੀਕ ਹੋਵੇ, ਤੰਦਰੁਸਤ ਹੋਵੇ, ਲੇਕਿਨ ਹੁਣ ਤੱਕ ਦੀ ਜਿਹੜੀ ਸਿਚੁਏਸ਼ਨ ਹੈ, ਹੁਣ ਤੱਕ ਦੇ ਜਿਹੜੇ ਹਾਲਾਤ ਨੇ ਉਹ ਕਾਫੀ ਕ੍ਰਿਟੀਕਲ ਨੇ ਅਸੀਂ ਕਹਿ ਸਕਦੇ ਹਾਂ। ਔਰ ਫੋਰਟਿਸ ਹਸਪੀਟਲ ਦੇ ਵਿੱਚ ਕੱਲ ਤੋਂ ਹੀ ਲਗਾਤਾਰ ਟ੍ਰੀਟਮੈਂਟ ਕੀਤਾ ਜਾ ਰਿਹਾ ਹੈ, ਲਗਾਤਾਰ ਸੀਨੀਅਰ ਡਾਕਟਰਸ ਦੀ ਟੀਮ ਲੱਗੀ ਹੋਈ ਹੈ, ਨਿਊਰੋ ਸਰਜਨਸ ਦੀ ਟੀਮ ਲੱਗੀ ਹੋਈ ਹੈ ਔਰ ਆਬਜ਼ਰਵੇਸ਼ਨ ਦੇ ਵਿੱਚ ਉਹਨਾਂ ਨੂੰ ਰੱਖਿਆ ਗਿਆ ਹੈ। ਔਰ ਜਿਹੜੇ ਉਹਨਾਂ ਦੇ ਸਾਥੀ ਹੈ, ਪੂਰਾ ਕਹਿ ਸਕਦੇ ਹਾਂ ਕਿ ਮਿਊਜ਼ਿਕ ਇੰਡਸਟਰੀ ਦੇ ਵਿੱਚ ਸ਼ੋਕ ਦੀ ਲਹਿਰ ਜ਼ਰੂਰ ਹੈ, ਕਿਉਂਕਿ ਅਚਾਨਕ ਇਸ ਤਰ੍ਹਾਂ ਦਾ ਹਸਮੁਖ ਰਾਜਵੀਰ, ਦੋ ਬੱਚੇ ਨੇ ਉਹਨਾਂ ਦੇ, ਛੋਟੇ ਬੱਚੇ ਨੇ, ਫਿਲਹਾਲ ਅਜੇ ਬੜੇ ਛੋਟੇ ਬੱਚੇ ਨੇ, ਕਹਿ ਸਕਦੇ ਹਾਂ ਕਿ ਸਾਰਿਆਂ ਦਾ ਰੋ ਰੋ ਕੇ ਵੀ ਬੁਰਾ ਹਾਲ ਸੀ। ਕੱਲ ਵੀ ਅਸੀਂ ਤਸਵੀਰਾਂ ਤੁਹਾਨੂੰ ਦਿਖਾਈ, ਅੱਜ ਵੀ ਹਾਲਾਤ ਇਹ ਨੇ। ਹਾਲਾਂਕਿ ਕੈਮਰੇ ਦੇ ਅੱਗੇ ਉਹਨਾਂ ਦਾ ਪਰਿਵਾਰ ਫਿਲਹਾਲ ਕੁਝ ਨਹੀਂ ਬੋਲਦਾ ਨਜ਼ਰ ਆ ਰਿਹਾ, ਲੇਕਿਨ ਕਹਿ ਸਕਦੇ ਹਾਂ ਕਿ ਜਿਹੜੇ ਸਿਚੁਏਸ਼ਨ ਨੇ, ਜਿਹੜੇ ਇਸ ਟਾਈਮ ਜਿਹੜੇ ਹਾਲਾਤ ਨੇ ਉਹ ਉਹ ਠੀਕ ਨਹੀਂ ਹੈ। ਹਜੇ ਚੌਵੀ ਘੰਟੇ ਦਾ ਜਿਹੜਾ ਸਮਾਂ ਜ਼ਰੂਰ ਦਿੱਤਾ ਗਿਆ ਸੀਗਾ, ਲੇਕਿਨ ਹੁਣ ਜਿਹੜੀ ਸਿਚੁਏਸ਼ਨ ਹੈ ਉਹ ਕਹਿ ਸਕਦੇ ਹਾਂ ਕਿ ਹੁਣ ਚੌਵੀ ਘੰਟੇ ਦੇ ਅੰਦਰ ਅੰਦਰ ਕਿਸ ਤਰ੍ਹਾਂ ਦੀ ਇੰਪਰੂਵਮੈਂਟ ਹੁੰਦੀ ਹੈ, ਕਿਸ ਤਰ੍ਹਾਂ ਦੀ ਜਿਹੜੀ ਕਹਿ ਸਕਦੇ ਹਾਂ ਕਿ ਨਿਊਰੋ ਸਰਜਨ ਵੱਲੋਂ ਕਿਸ ਤਰ੍ਹਾਂ ਦਾ ਮੈਡੀਕਲ ਬੁਲੇਟਿਨ ਜਾਰੀ ਕੀਤਾ ਜਾਂਦਾ ਹੈ। ਦੁਪਹਿਰ ਤੱਕ ਇਹ ਮੈਡੀਕਲ ਬੁਲੇਟਿਨ ਜਾਰੀ ਕੀਤਾ ਜਾਏਗਾ, ਉਹਦੇ ਵਿੱਚ ਪਿਛਲੇ ਅਸੀਂ ਕਹਿ ਸਕਦੇ ਹਾਂ ਕਿ ਪਿਛਲੇ ਘੰਟਿਆਂ ਦੇ ਵਿੱਚ ਕਿਸ ਤਰ੍ਹਾਂ ਦੀ ਇੰਪਰੂਵਮੈਂਟ ਹੋਈ ਹੈ ਉਹਦੇ ਬਾਰੇ ਜਾਣਕਾਰੀ ਜਿਹੜੀ ਹੈ ਉਹ ਦਿੱਤੀ ਜਾਏਗੀ।
ਜੀ
ਲੇਕਿਨ ਜਿਹੜੀ ਹੁਣ ਤੱਕ ਦੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਹਜੇ ਵੀ ਕ੍ਰਿਟੀਕਲ ਕੰਡੀਸ਼ਨ ਹੈ ਔਰ ਵੈਂਟੀਲੇਟਰ ਤੇ ਨੇ। ਵੈਂਟੀਲੇਟਰ ਦਾ ਜ਼ਰੂਰ ਕਹਿ ਸਕਦੇ ਪਰਮਿੰਦਰ ਇਹੀ ਮਤਲਬ ਹੁੰਦਾ ਕਿ ਹਾਲਾਤ ਖਰਾਬ ਨੇ, ਸਿਚੁਏਸ਼ਨ ਨੇ ਖਰਾਬ ਨੇ, ਕ੍ਰਿਟੀਕਲ ਕੰਡੀਸ਼ਨ ਨੇ।
ਕਿਉਂਕਿ ਇਹਦੇ ਵਿੱਚ ਦੋ ਚੀਜ਼ਾਂ ਨੇ ਨਾ, ਹੈਡ ਇੰਜਰੀ ਤਾਂ ਹੋਈ ਹੋਈ ਹੈ, ਸਪਾਈਨ ਇੰਜਰੀ ਵੀ ਹੋਈ ਹੈ ਔਰ ਹੈਡ ਇੰਜਰੀ ਇਸ ਤਰ੍ਹਾਂ ਦੀ ਹੈਗੀ ਕਿ ਬਿਲਕੁਲ ਕਹਿ ਸਕਦੇ ਹੈ ਕਿ ਬਿਲਕੁਲ ਹੀ ਇੱਕ ਤਰ੍ਹਾਂ ਦਾ ਕਹਿ ਸਕਦੇ ਹਾਂ ਕਿ ਸਿਚੁਏਸ਼ਨ ਕਾਫੀ ਖਰਾਬ ਹੈ। ਤਾਂ ਅਸੀਂ ਲਗਾਤਾਰ ਅਰਦਾਸ ਵੀ ਕਰ ਰਹੇ ਹਾਂ, ਜਿਹੜੇ ਉਹਨਾਂ ਦੇ ਸਾਥੀ ਹੈ ਉਹ ਵੀ ਇੱਥੇ ਪਹੁੰਚੇ ਨੇ। ਹਾਲਾਂਕਿ ਕੈਮਰੇ ਦੇ ਅੱਗੇ ਫਿਲਹਾਲ ਕੋਈ ਗੱਲਬਾਤ ਨਹੀਂ ਕਰਦਾ ਨਜ਼ਰ ਆ ਰਿਹਾ, ਲੇਕਿਨ ਅਸੀਂ ਜ਼ਰੂਰ ਕੋਸ਼ਿਸ਼ ਕਰਾਂਗੇ ਉਹਨਾਂ ਦੇ ਜਿਹੜੇ ਪਰਿਵਾਰਿਕ ਮੈਂਬਰ ਹੈ, ਉਹਨਾਂ ਦੇ ਜਿਹੜੇ ਸਾਥੀ ਹੈ ਇੱਥੇ ਪਹੁੰਚੇ ਨੇ ਔਰ ਡਾਕਟਰਸ ਦੇ ਨਾਲ ਵੀ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ ਕਿ ਹੁਣ ਉਹਨਾਂ ਦੀ ਤਬੀਅਤ ਜਾਂ ਉਹਨਾਂ ਦੇ ਜਿਹੜੇ ਕਿਸ ਤਰ੍ਹਾਂ ਦੀ ਸਿਚੁਏਸ਼ਨ ਹੈ, ਕਿਉਂਕਿ ਸੀਨੀਅਰ ਡਾਕਟਰਸ ਦੀ ਟੀਮ ਵੀ ਪੂਰੀ ਰਾਤ, ਜਿਹੜੀ ਜਾਣਕਾਰੀ ਸਾਹਮਣੇ ਆਈ ਹੈ ਕਿ ਪੂਰੀ ਰਾਤ ਉਹਨਾਂ ਦੇ ਆਬਜ਼ਰਵੇਸ਼ਨ ਦੇ ਵਿੱਚ ਸੀਗੇ ਔਰ ਸੀਨੀਅਰ ਡਾਕਟਰ ਵੀ ਪੂਰੀ ਰਾਤ ਇੱਥੇ ਮੌਜੂਦ ਸੀ।
ਜੀ
ਤੇ ਹੁਣ ਵੀ ਅਸੀਂ ਕਹਿ ਸਕਦੇ ਹਾਂ ਕਿ ਉਹਨਾਂ ਦੇ ਜਿਹੜੇ ਪਰਿਵਾਰਿਕ ਮੈਂਬਰ ਨੇ ਉਹ ਹਜੇ ਵੀ ਅੰਦਰ ਮੌਜੂਦ ਨੇ, ਉਹਨਾਂ ਦੇ ਜਿਹੜੇ ਸਾਥੀ ਨੇ, ਉਹਨਾਂ ਦੇ ਜਿਹੜੇ ਪਿੰਡ ਦੇ ਲੋਕ ਨੇ, ਉਹਨਾਂ ਦੇ ਜਿਹੜੇ ਰਿਸ਼ਤੇਦਾਰ ਨੇ, ਉਹ ਹਜੇ ਵੀ ਅੰਦਰ ਮੌਜੂਦ ਨੇ ਔਰ ਹਾਲਾਂਕਿ ਕੋਸ਼ਿਸ਼ ਕਰਾਂਗੇ ਅਸੀਂ ਜ਼ਰੂਰ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ। ਫਿਲਹਾਲ ਉਹ ਕੈਮਰੇ ਦੇ ਅੱਗੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲ, ਕਿਉਂਕਿ ਦੇਖੋ ਹਾਲਾਤ
ਬਿਲਕੁਲ ਮਨੋਜ, ਇਸ ਇਸ ਦੇ ਵਿਚਾਲੇ ਅਰਦਾਸਾਂ ਦਾ ਦੌਰ ਵੀ ਲਗਾਤਾਰ ਜਾਰੀ ਹੈ। ਅਸੀਂ ਵੀ ਇਹੀ ਅਰਦਾਸ ਕਰਦੇ ਹਾਂ ਕਿ ਰਾਜਵੀਰ ਜਵੰਦਾ ਜਲਦ ਸਿਹਤਯਾਬ ਹੋਣ, ਜਲਦ ਤੰਦਰੁਸਤ ਹੋਣ। ਮਨੋਜ, ਜਿਵੇਂ ਕਿ ਕੱਲ ਵੀ ਬਹੁਤ ਸਾਰੇ ਕਲਾਕਾਰ, ਕਈ ਸਿਆਸਤਦਾਨ ਵੀ ਮੋਹਾਲੀ ਦੇ ਫੋਰਟਿਸ ਹਸਪੀਟਲ ਦੇ ਵਿੱਚ ਪਹੁੰਚੇ ਉਹਨਾਂ ਦਾ ਹਾਲ ਜਾਣਨ ਦੇ ਲਈ। ਹੁਣ ਇਸ ਵੇਲੇ ਵੀ ਕੋਈ ਕੋਈ ਕਲਾਕਾਰ ਜਾਂ ਕੋਈ ਸਿਆਸਤਦਾਨ ਇੱਥੇ ਪਹੁੰਚਿਆ ਹੋਇਆ?
ਦੇਖੋ ਫਿਲਹਾਲ ਹਜੇ ਕੋਈ ਕਲਾਕਾਰ ਜਾਂ ਸਿਆਸਤਦਾਨ ਤਾਂ ਹਜੇ ਨਹੀਂ ਪਹੁੰਚਿਆ, ਉਹਨਾਂ ਦੇ ਪਰਿਵਾਰਿਕ ਮੈਂਬਰ ਹੀ ਇੱਥੇ ਮੌਜੂਦ ਨੇ। ਔਰ ਜਿਹੜੀ ਹੁਣ ਤੱਕ ਦੀ ਜਾਣਕਾਰੀ ਸਾਹਮਣੇ ਆ ਰਹੀ ਕਿ ਸੈਕਿੰਡ ਫਲੋਰ ਤੇ ਰਾਜਵੀਰ ਨੂੰ ਰੱਖਿਆ ਗਿਆ ਹੈ ਕਿਉਂਕਿ ਵੈਂਟੀਲੇਟਰ ਤੇ ਨੇ ਔਰ ਵੈਂਟੀਲੇਟਰ ਤੇ ਜੇਕਰ ਨੇ ਤਾਂ ਕਾਫੀ ਆਬਜ਼ਰਵੇਸ਼ਨ ਸੀਨੀਅਰ ਡਾਕਟਰਸ ਦੀ ਰਹਿੰਦੀ ਹੈ। ਸਾਰਾ ਜਿਹੜਾ ਸਟਾਫ ਹੈ, ਸੀਨੀਅਰ ਡਾਕਟਰਸ ਨੇ, ਉਹ ਲਗਾਤਾਰ ਆਬਜ਼ਰਵੇਸ਼ਨ 'ਚ ਲੱਗੇ ਹੋਏ ਨੇ। ਤਾਂ ਅਸੀਂ ਕਹਿ ਸਕਦੇ ਹਾਂ ਕਿ ਥੋੜੀ ਦੇਰ ਤੱਕ ਜਿਹੜੀ ਜਾਣਕਾਰੀ ਮਿਲ ਰਹੀ ਹੈ ਕਿ ਜਿਹੜੇ ਕਲਾਕਾਰ ਨੇ, ਮਿਊਜ਼ਿਕ ਇੰਡਸਟਰੀ ਦੇ ਜਿਹੜੇ ਲੋਕ ਨੇ, ਉਹ ਜ਼ਰੂਰ ਇੱਥੇ ਪਹੁੰਚਣਗੇ ਤੇ ਅਸੀਂ ਕੋਸ਼ਿਸ਼ ਵੀ ਕਰਾਂਗੇ ਕਿ ਜਿਹੜੀ ਉਹਨਾਂ ਨਾਲ ਗੱਲਬਾਤ ਕਰਨ ਦੀ। ਲੇਕਿਨ ਫਿਲਹਾਲ ਜੇ ਅਸੀਂ ਗੱਲ ਕਰ ਲਈਏ ਤਾਂ ਕੰਡੀਸ਼ਨ ਕਾਫੀ ਕ੍ਰਿਟੀਕਲ ਹੈ, ਜਿਸ ਨੂੰ ਲੈ ਕੇ ਲਗਾਤਾਰ ਡਾਕਟਰਸ ਦੀ ਜਿਹੜੀ ਟੀਮ ਹੈ ਉਹ ਲੱਗੀ ਹੋਈ ਹੈ।
ਜੀ
ਜੀ।
ਠੀਕ ਹੈ, ਠੀਕ ਹੈ ਮਨੋਜ, ਫਿਲਹਾਲ ਦੀਆਂ ਪੂਰੀਆਂ ਤਸਵੀਰਾਂ ਵਿਖਾਉਣ ਲਈ ਬਹੁਤ ਬਹੁਤ ਧੰਨਵਾਦ। ਤਾਂ ਮੇਰੇ ਸਹਿਯੋਗੀ ਮਨੋਜ ਰਾਠੀ ਜੋ ਜਾਣਕਾਰੀ ਦੇ ਰਹੇ ਸਨ ਕਿ ਅਜੇ ਵੀ ਰਾਜਵੀਰ ਜਵੰਦਾ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ, ਮੋਹਾਲੀ ਦੇ ਫੋਰਟਿਸ ਹਸਪੀਟਲ ਦੇ ਵਿੱਚ ਦਾਖਲ ਨੇ, ਵੈਂਟੀਲੇਟਰ ਤੇ ਨੇ, ਕਿਉਂਕਿ ਕੱਲ ਹਸਪੀਟਲ ਦੇ ਵੱਲੋਂ ਜੋ ਮੈਡੀਕਲ ਬੁਲੇਟਿਨ ਜਾਰੀ ਕੀਤਾ ਗਿਆ ਉਸ ਦੇ ਮੁਤਾਬਿਕ ਰਾਜਵੀਰ ਜਵੰਦਾ ਦੇ ਸਿਰ ਤੇ ਰੀੜ੍ਹ ਦੀ ਹੱਡੀ ਦੇ ਵਿੱਚ ਗੰਭੀਰ ਸੱਟ ਲੱਗੀ ਹੈ।
ਵੀਰੇ ਬਹੁਤ ਕ੍ਰਿਟੀਕਲ ਆ ਭਰਾ, ਤੇ ਸਾਰੇ ਅਰਦਾਸਾਂ ਕਰੋ ਘਰ, ਹਾਂ ਘਰ ਘਰ ਚ ਅਰਦਾਸਾਂ ਕਰੋ। ਜਿੰਨੇ ਵੀ ਇਸ ਮੈਨੂੰ ਮੀਡੀਆ ਰਾਹੀਂ ਹਨਾ ਮਾਧਿਅਮ ਰਾਹੀਂ ਵੇਖ ਰਹੇ ਨੇ, ਹਰ ਬੰਦਾ ਘਰ ਘਰ ਅਰਦਾਸਾਂ ਕਰੋ, ਬਚਾਅ ਹੋਊਗਾ। ਬਾਬੇ ਨੇ ਚਮਤਕਾਰ ਕਰਨਾ, ਚਮਤਕਾਰ ਤੁਹਾਡੀਆਂ ਅਰਦਾਸਾਂ ਹੀ ਹੁਣ ਭਰਾ ਨੂੰ ਸੈੱਟ ਕਰਨਗੀਆਂ। ਤੇ ਗੱਲਬਾਤ ਹੋਈ ਹੈ ਜੀ ਕਿਸੇ ਨਾਲ?
ਬਾਈ ਹਾਲਤ ਕਿੱਦਾਂ ਦੀ ਆ? ਤੁਸੀਂ ਜਾ ਕੇ ਆਏ ਹੋ, ਦੇਖ ਕੇ ਆਏ ਹੋ, ਕਿਸ ਤਰ੍ਹਾਂ ਦੇ ਹਾਲਾਤ ਨੇ?
ਹਾਂ, ਗੱਲਬਾਤ ਹੋਈ ਹੈ ਜੀ?
ਡਾਕਟਰ ਕੀ ਕਹਿ ਰਹੇ ਆ?
ਨਹੀਂ ਵੀਰੇ, ਹਜੇ ਤੱਕ ਹਜੇ ਤੱਕ ਬਹੁਤ ਨਾਜ਼ੁਕ ਆ ਵੀਰੇ। ਬਾਕੀ ਅਰਦਾਸਾਂ ਕਰੋ, ਤੁਹਾਨੂੰ ਵੀ ਇੱਥੇ ਇੱਥੇ ਖੜੇ ਵੀ ਬਸ ਅਰਦਾਸ ਕਰੋ ਤੇ ਬਸ ਚਮਤਕਾਰ ਹੋਣਾ, ਚਮਤਕਾਰ ਨਾਲ ਹੀ ਭਰਾ ਠੀਕ ਹੋਣਾ ਕਰਕੇ। ਆਕਸੀਜਨ ਬਾਕੀ ਵੈਂਟੀਲੇਟਰ ਤੇ ਆ ਯਾਰ, ਤੇ ਵੈਂਟੀਲੇਟਰ ਤੇ ਦੋ ਅਟੈਕ ਆ ਗਏ ਆ, ਤੇ ਬਾਬਾ ਸਹੀ ਕਰੇ ਕਿਵੇਂ ਮਰਜ਼ੀ ਵੀਰੇ, ਸਾਰੇ ਅਰਦਾਸਾਂ ਕਰੋ ਚਮਤਕਾਰ ਹੋਵੇ ਕਿਵੇਂ ਮਰਜ਼ੀ, ਬਸ ਬਾਬਾ ਠੀਕ ਕਰੇ ਯਾਰ।
ਅਸੀਂ ਵੀ ਦੇਖ ਕੇ ਆਏ ਆ ਹੂੰ ਉੱਪਰ
ਪਰਿਵਾਰ ਬੰਦੇ ਬਿਨਾ ਹਨਾ, ਮੇਨ ਬੰਦਾ ਵਿਆਹਿਆ ਨਾ ਹੋਵੇ, ਕੋਈ ਬੱਚੇ ਨਾ ਹੋਣ, ਗੱਲ ਅੱਡ ਆ ਯਾਰ, ਬੱਚਿਆਂ ਵਾਲਾ ਬੰਦੇ ਨੂੰ ਨਹੀਂ ਯਾਰ, ਬਹੁਤ ਔਖਾ
ਕੋਈ ਪਰਿਵਾਰ। ਉਹਨਾਂ ਦੇ ਪਿਤਾ ਦੀ ਵੀ ਡੈਥ ਹੋ ਗਈ ਸੀ ਤਿੰਨ ਚਾਰ ਮਹੀਨੇ ਪਹਿਲਾਂ।
ਪਤਾ ਮੈਨੂੰ ਸਾਰਾ, ਕਿਵੇਂ ਮਰਜ਼ੀ ਬਸ ਬਾਬਾ ਭਲੀ ਕਰੇ, ਸਾਰੇ ਅਰਦਾਸ ਕਰੋ ਯਾਰ।
ਹੂੰ ਜੀ।
ਬਾਈ, ਤੁਸੀਂ ਇਕੱਠੇ ਰਹੇ ਹੋ, ਪੰਜਾਬ ਦੇ ਲਈ ਹਰ ਥਾਂ ਤੇ ਖੜੇ ਹੋਏ ਹੋ।
ਹੈਂ ਹਾਂ ਇਕੱਠੇ ਸੀ ਕੈਨੇਡਾ ਯਾਰ, ਇਕੱਠੇ ਨੇ ਆ। ਉਦੋਂ ਕਹਿੰਦਾ ਹੁੰਦਾ ਸੀ ਵੀ ਮੇਰੇ ਨਾਲ ਵੀ, ਉਦੋਂ ਮੈਨੂੰ ਲੱਗਦਾ ਜਵੰਦੇ ਦੀ ਭੈਣ ਦਾ ਰਿਸ਼ਤਾ ਸੀ, ਪਤਾ ਨਹੀਂ ਸਕੀ ਭੈਣ ਦਾ ਸੀ, ਪਤਾ ਨਹੀਂ ਕਜ਼ਨ ਦਾ ਸੀ।
ਹੂੰ
ਉਦੋਂ ਕਹਿੰਦਾ ਹੁੰਦਾ ਸੀ ਯਾਰ ਮਨਕੀਰਤ ਵੀਰੇ ਰਿਸ਼ਤਾ ਲੱਭਣਾ ਹੈਂ।
ਹੂੰ
ਮੇਰੇ ਨਾਲ ਪੰਦਰਾਂ ਦਿਨ ਅਸੀਂ ਆ ਟੋਰਾਂਟੋ ਇਕੱਠੇ ਰਹੇ ਆ ਯਾਰ, ਬੜਾ ਵਧੀਆ ਇਨਸਾਨ। ਬਸ ਮੈਂ ਮੈਂ ਇੱਕੋ ਹੀ ਕਹਿਣਾ ਬਸ ਵੀ ਬਾਬਾ ਚਮਤਕਾਰ ਕਰ, ਠੀਕ ਕਰ ਭਰਾ ਨੂੰ ਕਿਵੇਂ ਮਰਜ਼ੀ ਕਰ, ਵਾਹਿਗੁਰੂ ਨੂੰ ਹਨਾ ਅਰਦਾਸ ਆ। ਤੇ ਬਾਕੀ ਵੇਖੋ, ਬਾਕੀ ਮੈਂ ਆਪਣਾ ਥੋੜਾ ਮੈਂ ਮੈਨੂੰ ਸਾਰੇ ਕਹਿੰਦੇ ਵੀ ਤੁਸੀਂ ਇੱਕ ਵਾਰੀ ਜਾਓ ਹਨਾ, ਵੀ ਆਪਣਾ ਥਰੇਟਾ ਥਰੂਟਾ ਹੀ ਕਰਕੇ ਤੇ ਬਾਕੀ ਅਪ ਟੂ ਡੇਟ।
ਹੂੰ ਨਹੀਂ, ਤੁਸੀਂ ਵੀ ਆਪਣਾ ਧਿਆਨ ਰੱਖੋ ਕਿਉਂਕਿ ਅ, ਬਹੁਤ ਜ਼ਿਆਦਾ ਤੁਸੀਂ ਵੀ ਔਖੇ ਸਮੇਂ ਦੇ
ਹਾਂ ਹਾਂ
ਤੁਸੀਂ ਵੀ ਬਾਈ ਸੜਕਾਂ ਤੇ ਰਹਿੰਦੇ ਹੋ
ਵਿੱਚੋਂ ਲੰਘ ਰਹੇ ਹੋ ਲਗਾਤਾਰ।
ਹਾਂ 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 ਨਹੀਂ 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 ਪੂਰਾ ਯਾਰ।
ਅੱਜ ਕੱਲ੍ਹ, ਸੇਵਾ ਤੋਂ ਸੜਕਾਂ
ਬਾਕੀ ਸਾਰੇ ਇੱਧਰ ਅਰਦਾਸ ਕਰੋ ਅਸੀਂ ਵੀ।
ਕੰਮ ਰਾਜਵੀਰ ਜਵੰਦਾ, ਕੀ ਅੱਜ ਕੰਡੀਸ਼ਨ ਹੈ ਕੀ?
ਠੀਕ ਆ, ਬਸ ਅਰਦਾਸ ਕਰਦੇ ਪ੍ਰਮਾਤਮਾ ਅੱਗੇ, ਵਾਹਿਗੁਰੂ ਅੱਗੇ ਅਰਦਾਸ ਕਰ, ਬਸ ਅਰਦਾਸ ਕਰਦੇ ਪਰੀ, ਬਸ ਬੋਲਿਆ ਨਹੀਂ ਜਾਂਦਾ।
ਕ੍ਰਿਟੀਕਲ ਕੰਡੀਸ਼ਨ। ਠੀਕ, ਚਲੋ ਚਲੋ ਚਲੋ, ਰਹਿਣ ਦੇ।
ਇੱਕ ਬਹੁਤ ਹੀ ਬੈਡ ਨਿਊਜ਼ ਹੈ। ਛੋਟਾ ਭਰਾ ਰਾਜਵੀਰ ਜਵੰਦਾ ਹਿਲ ਸਟੇਸ਼ਨ ਤੇ ਕਿਤੇ ਜਾਂਦੇ ਜਾਂਦੇ ਰਸਤੇ 'ਚ ਗਾਂ ਨਾਲ ਐਕਸੀਡੈਂਟ ਹੋਇਆ ਤੇ ਬ੍ਰੇਨ ਬਹੁਤ ਬੁਰੀ ਤਰ੍ਹਾਂ ਡੈਮੇਜ ਹੋਇਆ। ਡਾਕਟਰਾਂ ਦਾ ਕਹਿਣਾ ਕਿ ਵਾਹਿਗੁਰੂ ਦੇ ਹੱਥ 'ਚ ਹੈ। ਜਿੰਨੇ ਪੰਜਾਬੀ ਭੈਣ ਭਰਾ ਰਾਜਵੀਰ ਨੂੰ ਪਿਆਰ ਕਰਨ ਵਾਲੇ, ਸਾਰਿਆਂ ਨੂੰ ਰਿਕੁਐਸਟ ਹੈ ਕਿ ਸਾਰੇ ਜਾਣੇ ਵਾਹਿਗੁਰੂ ਅੱਗੇ ਪ੍ਰੇ ਕਰੋ, ਸਾਡਾ ਭਰਾ ਜਲਦੀ ਤੰਦਰੁਸਤ ਹੋ ਕੇ ਘਰ ਆਵੇ ਤੇ ਸਹੀ ਹੋ ਕੇ ਆਵੇ, ਜਲਦੀ ਆਵੇ।
ਮੈਂ ਕਿਹਾ ਨਾ, ਮਤਲਬ ਹਜੇ ਕ੍ਰਿਟੀਕਲ ਹੈ ਕਾਫੀ ਸਥਿਤੀ, ਪਰ ਅਰਦਾਸ ਕਰੀਏ ਆਪਾਂ ਸਾਰੇ ਮਿਲ ਕੇ। ਬਹੁਤ ਹੋਣਹਾਰ ਸਾਡਾ ਸਿੰਗਰ ਹੈ ਔਰ ਮਹਾਰਾਜ ਗੁਰੂ ਸਾਹਿਬ ਚਮ ਕਿਰਪਾ ਕਰਨ ਔਰ ਠੀਕ ਹੋ ਜਾਏ, ਬਸ ਇੰਨਾ ਹੀ ਹੈ।
ਹਾਲਾਤ ਨਾਜ਼ੁਕ ਹੈ ਜੀ, ਕ੍ਰਿਟੀਕਲ ਕਾਫੀ।
ਕਾਫੀ ਕ੍ਰਿਟੀਕਲ। ਜੀ ਜੀ
ਕੀ ਪਰਿਵਾਰ ਨਾਲ ਗੱਲਬਾਤ ਹੋਈ ਹੈ ਜੀ?
ਮੇਰੇ ਦੋਸਤਾਂ ਸਾਰਿਆਂ ਨਾਲ, ਉਹਨਾਂ ਦੇ ਜਿਹੜੇ ਗਰੇਵਾਲ ਸਾਹਿਬ, ਬਿੱਲਾ ਬਾਈ ਜੀ, ਸਾਰਿਆਂ ਨੇ।
ਕੀ ਕਹਿੰਦੇ ਆ? ਸਪਾਈਨ ਇੰਜਰੀ ਦੀ ਵਜ੍ਹਾ ਨਾਲ ਹੋ ਸਕਦਾ।
ਕਾਫੀ ਇੰਜਰੀ ਹੈ, ਕਾਫੀ ਕਾਫੀ ਜ਼ਿਆਦਾ।
ਕਹਿੰਦੇ ਟਾਈਮ ਸਿਰ ਇਲਾਜ ਵੀ ਨਹੀਂ ਮਿਲਿਆ, ਸਪੋਰਟ ਤੇ ਸਪੋਰਟ ਤੇ ਇੱਥੋਂ ਤੱਕ ਲਿਆਉਣ ਦੇ ਵਿੱਚ ਵੀ ਕਾਫੀ ਦੇਰ ਹੋ ਗਈ।
ਮਤਲਬ ਉਹ ਮੈਂ ਇੰਨਾ ਤਾਂ ਨਹੀਂ ਉਹਨਾਂ ਨੂੰ ਪੁੱਛਿਆ, ਪਰ ਕਾਫੀ ਕ੍ਰਿਟੀਕਲ ਹੈ। ਬਸ ਆਪਾਂ ਅਰਦਾਸਾਂ ਕਰੀਏ। ਹੈਂ ਨਹੀਂ, ਹਜੇ ਉਹ ਅੰਡਰ ਪ੍ਰੋਸੈਸ ਹੈ ਔਰ ਮਿਲਣਾ ਵਾਜਿਬ ਵੀ ਨਹੀਂ ਹੈ ਔਰ ਮਿਲਣਾ ਚਾਹੀਦਾ ਵੀ ਨਹੀਂ।
ਹੂੰ
ਡਾਕਟਰ ਸਾਹਿਬ ਵੀ ਅੰਦਰ ਹੀ ਸੀਗੇ।
ਵੈਂਟੀਲੇਟਰ ਤੇ, ਵੈਂਟੀਲੇਟਰ ਤੇ।
ਜੀ ਜੀ, ਆਬਵੀਅਸ ਜੀ।
ਦਰਅਸਲ ਕੱਲ ਪੰਜਾਬੀ ਗਾਇਕ ਰਾਜਵੀਰ ਜਵੰਦਾ ਜੋ ਕਿ ਹਾਦਸੇ ਦਾ ਸ਼ਿਕਾਰ ਹੋ ਗਏ। ਸ਼ਨੀਵਾਰ ਸਵੇਰੇ ਸਾਢੇ ਅੱਠ ਵਜੇ ਇਹ ਪੂਰਾ ਐਕਸੀਡੈਂਟ ਹੁੰਦਾ ਹੈ। ਬੱਦੀ ਤੋਂ ਕਾਲਕਾ ਜਾਣ ਵੇਲੇ ਇਹ ਦਰਦਨਾਕ ਹਾਦਸਾ ਵਾਪਰਿਆ। ਬਲੈਰੋ ਗੱਡੀ ਦੇ ਨਾਲ ਬਾਈਕ ਟਕਰਾਈ, ਦੋ ਸਾਨ ਲੜਦੇ ਹੋਏ ਜਦੋਂ ਸੜਕ ਤੇ ਆ ਜਾਂਦੇ ਨੇ ਤਾਂ ਉਸ ਤੋਂ ਬਾਅਦ 'ਚ ਸੰਤੁਲਨ ਉਹਨਾਂ ਦੀ ਬਾਈਕ ਦਾ ਵਿਗੜ ਜਾਂਦਾ, ਬਲੈਰੋ ਗੱਡੀ ਦੇ ਨਾਲ ਟੱਕਰ ਹੋ ਜਾਂਦੀ ਹੈ।
ਤਾਂ ਸ਼ੌਰਿਆ ਹਸਪਤਾਲ ਤੋਂ ਕਰੀਬ ਪੰਜ ਸੌ ਮੀਟਰ ਨੇੜੇ ਇਹ ਐਕਸੀਡੈਂਟ ਹੋਇਆ। ਸੜਕ ਖਰਾਬ ਹੋਣ ਦੇ ਕਾਰਨ ਸਪੀਡ ਤੇਜ਼ ਨਾ ਹੋਣ ਦਾ ਵੀ ਅੰਦਾਜ਼ਾ ਹੈ। ਪੰਜ ਬਾਈਕਰਸ ਦੇ ਨਾਲ ਹਿਮਾਚਲ ਟੂਰ ਤੇ ਦਰਅਸਲ ਰਾਜਵੀਰ ਜਵੰਦਾ ਨਿਕਲੇ ਸਨ। ਬਾਈਕ ਦਾ ਕੋਈ ਜ਼ਿਆਦਾ ਨੁਕਸਾਨ ਨਹੀਂ ਹੋਇਆ। ਸਭ ਤੋਂ ਪਹਿਲਾਂ ਸ਼ੌਰਿਆ ਹਸਪਤਾਲ ਦੇ ਵਿੱਚ ਉਹਨਾਂ ਨੂੰ ਦਾਖਲ ਕਰਵਾਇਆ ਗਿਆ ਆ ਤਾਂ ਉੱਥੋਂ ਪੰਚਕੂਲਾ ਦੇ ਸੈਕਟਰ ਛੇ ਸਰਕਾਰੀ ਹਸਪਤਾਲ ਦੇ ਵਿੱਚ ਲਿਆਂਦਾ ਗਿਆ। ਸਰਕਾਰੀ ਹਸਪਤਾਲ ਤੋਂ ਪਾਰਸ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ ਤੇ ਦੁਪਹਿਰ ਇੱਕ ਵੱਜ ਕੇ ਪੰਤਾਲੀ ਮਿੰਟ ਤੇ ਫੋਰਟਿਸ ਹਸਪਤਾਲ ਦੇ ਵਿੱਚ ਮੋਹਾਲੀ ਦੇ ਵਿੱਚ ਉਹਨਾਂ ਨੂੰ ਦਾਖਲ ਕਰਵਾਇਆ ਜਾਂਦਾ, ਜਿੱਥੇ ਕਿ ਉਹਨਾਂ ਦਾ ਲਗਾਤਾਰ ਇਲਾਜ ਚੱਲ ਰਿਹਾ, ਪਰ ਹਾਲਤ ਲਗਾਤਾਰ ਨਾਜ਼ੁਕ ਬਣੀ ਹੋਈ ਹੈ, ਕਿਉਂਕਿ ਕੱਲ੍ਹ ਵੀ ਮੈਡੀਕਲ ਬੁਲੇਟਿਨ ਜੋ ਹਸਪੀਟਲ ਦੇ ਵੱਲੋਂ ਜਾਰੀ ਕੀਤਾ ਗਿਆ, ਉਸ ਦੇ ਵਿੱਚ ਕਿਹਾ ਗਿਆ ਕਿ ਉਹਨਾਂ ਦੇ ਸਿਰ ਤੇ ਰੀੜ੍ਹ ਦੀ ਹੱਡੀ ਦੇ ਵਿੱਚ ਗੰਭੀਰ ਸੱਟ ਲੱਗੀ ਹੈ। ਉੱਥੇ ਹੀ ਪੰਜਾਬੀ ਗਾਇਕ ਰਾਜਵੀਰ ਜਵੰਦਾ ਦੇ ਲਈ ਅਰਦਾਸਾਂ ਦਾ ਦੌਰ ਵੀ ਜਾਰੀ ਹੈ। ਮੋਹਾਲੀ ਦੇ ਵਿੱਚ ਫੋਰਟਿਸ ਹਸਪਤਾਲ ਦੇ ਬਾਹਰ ਅਰਦਾਸ ਕੀਤੀ ਗਈ। ਜਗਰਾਉਂ ਦੇ ਪਿੰਡ ਪੂਨਾ ਦੇ ਵਿੱਚ ਹੀ ਲੋਕਾਂ ਨੇ ਅਰਦਾਸ ਕੀਤੀ ਹੈ। ਪਿੰਡ ਵਾਸੀਆਂ ਨੂੰ ਬੁਲਾਉਣ ਦੇ ਲਈ ਅਨਾਉਂਸਮੈਂਟ ਵੀ ਕੀਤੀ ਗਈ। ਬੱਚਿਆਂ ਵੱਲੋਂ ਵੀ ਜਵੰਦਾ ਦੇ ਲਈ ਅਰਦਾਸ ਕੀਤੀ ਗਈ। ਪਿੰਡ ਪੂਨਾ ਦੇ ਦਰਅਸਲ ਰਾਜਵੀਰ ਜਵੰਦਾ ਰਹਿਣ ਵਾਲੇ ਨੇ। ਤਾਂ ਵੱਖ-ਵੱਖ ਜਗ੍ਹਾਵਾਂ ਤੇ ਅਰਦਾਸਾਂ ਦਾ ਦੌਰ ਜਾਰੀ ਹੈ। ਇਹ ਅਰਦਾਸ ਕੀਤੀ ਜਾ ਰਹੀ ਹੈ ਕਿ ਪ੍ਰਮਾਤਮਾ ਜਲਦ ਤੋਂ ਜਲਦ ਰਾਜਵੀਰ ਜਵੰਦਾ ਨੂੰ ਤੰਦਰੁਸਤ ਕਰੇ।
ਅੱਜ ਸਾਰੇ ਪਿੰਡ ਨੇ ਰਲ ਕੇ ਸਤਿਗੁਰੂ ਜੀ ਅੱਗੇ ਅਰਦਾਸਾਂ ਬੇਨਤੀਆਂ ਕੀਤੀਆਂ ਨੇ ਕਿ ਅਕਾਲ ਪੁਰਖ ਵਾਹਿਗੁਰੂ ਰਾਜਵੀਰ ਸਿੰਘ ਜਵੰਦਾ ਨੂੰ ਤੰਦਰੁਸਤੀਆਂ ਦੇ ਅਰੋਗਤੀਆਂ ਬਖਸ਼ਿਸ਼ ਕਰਨ, ਇਹ ਬੇਨਤੀਆਂ ਕੀਤੀਆਂ ਸਾਰੇ ਪਿੰਡ ਨੇ ਇਕੱਤਰ ਹੋ ਕੇ।
ਕਿ ਸਾਰੇ ਪਿੰਡ ਦਾ ਲਾਡਲਾ ਸੀਗਾ ਜੀ?
ਲਾਡਲਾ ਸੀਗਾ ਜੀ ਸਾਰੇ ਪਿੰਡ ਦਾ ਜੀ। ਹਾਂਜੀ, ਬਹੁਤ ਹੋਣਹਾਰ ਮੁੰਡਾ ਸੀਗਾ ਜੀ ਤੇ ਸਾਨੂੰ ਤਾਂ ਬਹੁਤ ਇਸ ਚੀਜ਼ ਦਾ ਦੁੱਖ ਆ ਜੀ।
ਹਾਂਜੀ, ਬਹੁਤ ਵਧੀਆ ਸੁਭਾਅ ਸੀ, ਬਹੁਤ ਨਰਮ ਨੇਕ ਦਿਲ ਇਨਸਾਨ ਸੀ ਜੀ ਅਤੇ ਐਡਾ ਵਧੀਆ ਬੰਦਾ ਜੀ, ਕੋਈ ਅੰਤ ਹੀ ਨਹੀਂ। ਸਾਡਾ ਤਾਂ ਪਿੰਡ ਸਾਰਾ ਜਵਾਕ ਜਵਾਕ ਵੀ ਗੁਰੂ ਘਰ ਬੇਨਤੀਆਂ ਕਰਦਾ ਵੀ ਉਹਦੀ ਵਿਚਾਰੇ ਦੀ ਸਾਡੀ ਵੀ ਉਮਰ ਚਾਹੇ ਮਹਾਰਾਜ ਉਹਨੂੰ ਲਾ ਦੇਵੇ ਵਿਚਾਰੇ ਦੀ ਦੇਰ ਹੋਊ ਤਾਂ ਤੰਦਰੁਸਤੀ ਬਖਸ਼ਣ ਗੁਰੂ ਸਾਹਿਬ ਜੀ ਉਹਨੂੰ, ਵਿਚਾਰੇ ਦੀ ਲੰਬੀ ਉਮਰ ਹੋਵੇ।
ਅਸੀਂ ਉਹਨਾਂ ਦੀ ਤੰਦਰ ਤੰਦਰੁਸਤੀ ਲਈ ਅਸੀਂ ਸਾਰੇ ਮਤਲਬ ਇਕੱਠੇ ਹੋਏ ਆ, ਅਰਦਾਸ ਪਰਮਾਤਮਾ ਮੂਹਰੇ ਕਰਦੇ ਹਾਂ ਵੀ ਉਹਨੂੰ ਤੰਦਰੁਸਤੀ ਬਖਸ਼ਣ।
ਹਾਂਜੀ, ਅਰਦਾਸ ਕੀਤੀ ਹੈ, ਮਹਾਰਾਜ ਉਹਨੂੰ ਤੰਦਰੁਸਤੀ ਬਖਸ਼ੇ ਬੇਟਾ। ਬਹੁਤ ਚੰਗਾ ਪਰਿਵਾਰ ਆ ਜੀ, ਬਹੁਤ ਚੰਗਾ ਪਰਿਵਾਰ ਆ। ਬੱਚੇ ਦਾ ਤਾਂ ਕੋਈ ਅੰਤ ਹੀ ਨਹੀਂ। ਉਹਦਾ ਪਿਓ ਵੀ ਬਹੁਤ ਭਲਾ ਮਾਨਸ ਸੀ ਬੰਦਾ, ਸਾਰਿਆਂ ਦੀ ਮਦਦ ਕਰਨ ਵਾਲਾ ਸੀ, ਸਮਝ ਗਿਆ। ਪਰ ਇਹ ਸੁਣ ਕੇ ਤਾਂ ਜਾਣੀ ਜੀ ਬਹੁਤ ਦੁੱਖ ਹੋਇਆ ਬਈ ਇਹ ਹੈ ਇਹਦਾ ਕਿਵੇਂ ਐਕਸੀਡੈਂਟ ਹੋ ਗਿਆ। ਸੱਚੇ ਪਾਤਸ਼ਾਹ ਹੱਥ ਦੇ ਕੇ ਰੱਖੇ।
ਵਾਹਿਗੁਰੂ ਨੂੰ ਤੰਦਰੁਸਤੀ ਦੇਵੇ, ਲੰਬੀ ਉਮਰ ਬਖਸ਼ੇ, ਸਾਡੀ ਉਮਰ ਵੀ ਉਹਨੂੰ ਲੱਗੇ। ਅਸੀਂ ਪ੍ਰਮਾਤਮਾ ਅੱਗੇ ਹੀ ਅਰਦਾਸ ਕਰਦੇ ਹਾਂ। ਸਾਰਾ ਪਿੰਡ ਇਕੱਠਾ ਹੋ ਕੇ ਸਾਡੇ ਨਗਰ ਦਾ ਨਾਂ ਉਹਨੇ ਦੁਨੀਆ 'ਚ ਰੌਸ਼ਨ ਕੀਤਾ।
ਉਸ ਬਾਈਕ ਦੇ ਉੱਤੇ ਐਸੀਆਂ ਰਾਈਡਸ ਲਈਆਂ, ਪਤਾ ਨਹੀਂ ਕਿਹੜੀ ਕਿਹੜੀ ਜਗ੍ਹਾ ਉਹਨਾਂ ਨੇ ਜਾ ਕੇ ਦੇਖੀ। ਹਰ ਬੰਦੇ ਦਾ ਸ਼ੌਕ ਹੁੰਦਾ ਔਰ ਸ਼ੌਕ ਕਈ ਵਾਰੀ ਮਹਿੰਗੇ ਪੈ ਜਾਂਦੇ ਨੇ ਔਰ ਹਮੇਸ਼ਾ ਹੀ ਮਹਿੰਗੇ ਪੈਂਦੇ ਨੇ। ਸ਼ੌਕ ਦਾ ਮੁੱਲ ਕੋਈ ਨਹੀਂ ਹੁੰਦਾ। ਮਗਰ ਉਹ ਇਸ ਵੇਲੇ ਐਕਸੀਡੈਂਟ ਹੋਇਆ ਉਹਦਾ, ਬੜੀਆਂ ਬੜੀਆਂ ਉਹਨਾਂ ਨੇ ਉਸ ਬਾਈਕ ਦੇ ਉੱਤੇ ਐਸੀਆਂ ਰਾਈਡਸ ਲਈਆਂ, ਪਤਾ ਨਹੀਂ ਕਿਹੜੀ ਕਿਹੜੀ ਜਗ੍ਹਾ ਉਹਨਾਂ ਨੇ ਜਾ ਕੇ ਦੇਖੀ। ਹਰ ਬੰਦੇ ਦਾ ਸ਼ੌਕ ਹੁੰਦਾ ਔਰ ਸ਼ੌਕ ਕਈ ਵਾਰੀ ਮਹਿੰਗੇ ਪੈ ਜਾਂਦੇ ਨੇ ਔਰ ਹਮੇਸ਼ਾ ਹੀ ਮਹਿੰਗੇ ਪੈਂਦੇ ਨੇ। ਸ਼ੌਕ ਦਾ ਮੁੱਲ ਕੋਈ ਨਹੀਂ ਹੁੰਦਾ। ਮਗਰ ਉਹ ਇਸ ਵੇਲੇ ਐਕਸੀਡੈਂਟ ਹੋਇਆ ਉਹਦਾ।